ਸਟਾਰ। ਇਸ ਵਾਰ ਚੀਨ ਦੇ ਵੱਖ-ਵੱਖ ਸ਼ਹਿਰਾਂ ਵਿੱਚ ਸ਼ੰਘਾਈ ਸਹਿਯੋਗ ਸੰਗਠਨ ਦੀਆਂ ਹੋਈਆਂ ਵੱਖ-ਵੱਖ ਪੱਧਰਾਂ ਦੀਆਂ ਮੀਟਿੰਗਾਂ ਵਿੱਚ ਲੰਮੇ ਸਮੇਂ ਤੋਂ ਬਾਅਦ ਭਾਰਤ ਅਤੇ ਚੀਨ ਦੇ ਆਗੂ ਆਪਸ ਵਿੱਚ ਖੁੱਲ੍ਹ ਕੇ ਮਿਲੇ ਹਨ ਅਤੇ ਉਨ੍ਹਾਂ ਨੇ ਆਪਸੀ ਮਸਲਿਆਂ ਸੰਬੰਧੀ ਵਿਸਥਾਰਿਤ ਗੱਲਬਾਤ ਕੀਤੀ ਹੈ। ਡੰਡੀ। ਸ਼ੰਘਾਈ ਸਹਿਯੋਗ ਸੰਗਠਨ ਦੀ ਸਥਾਪਨਾ ਸਾਲ ਦੋ ਹਜ਼ਾਰ ਇੱਕ ਵਿੱਚ ਹੋਈ ਸੀ। ਡੰਡੀ। ਇਸ ਸਮੇਂ ਭਾਰਤ ਸਮੇਤ ਇਸ ਦੇ ਦਸ ਮੈਂਬਰ ਹਨ, ਜੋ ਨੇੜਲੇ ਗੁਆਂਢੀ ਹਨ। ਡੰਡੀ। ਇਹਨਾਂ ਵਿੱਚ ਭਾਰਤ, ਰੂਸ, ਚੀਨ, Kazakhstan, Tajikistan, Uzbekistan, Pakistan, Iran, Belarus ਅਤੇ ਕਿਰਗਿਜ਼ਸਤਾਨ ਆਦਿ ਸ਼ਾਮਲ ਹਨ। ਡੰਡੀ। ਇਹਨਾਂ ਦੀਆਂ ਮੀਟਿੰਗਾਂ ਹਰ ਸਾਲ ਵੱਖ-ਵੱਖ ਦੇਸ਼ਾਂ ਵਿੱਚ ਆਯੋਜਿਤ ਹੁੰਦੀਆਂ ਹਨ। ਡੰਡੀ। ਸਾਰੇ ਦੇਸ਼ਾਂ ਕੋਲ ਆਪਣੀ ਗੱਲ ਕਹਿਣ ਦੇ ਨਾਲ-ਨਾਲ ਇੱਕੋ ਜਿਹੇ ਅਧਿਕਾਰ ਹਨ। ਡੰਡੀ। ਚਾਹੇ ਇਸ ਸੰਗਠਨ ਦੀ ਸਥਾਪਨਾ ਤਾਂ ਇਹਨਾਂ ਦੇਸ਼ਾਂ ਵਿੱਚ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣ, ਵਪਾਰ ਦੇ ਨਾਲ-ਨਾਲ ਹੋਰ ਸਾਰੇ ਖੇਤਰਾਂ ਵਿੱਚ ਸਹਿਯੋਗ ਵਧਾਉਣ ਅਤੇ ਭਰਾਤਰੀ ਭਾਈਚਾਰਾ ਬਣਾਈ ਰੱਖਣ ਲਈ ਹੋਈ ਸੀ, ਪਰ ਇਹਨਾਂ ਵਿਚਕਾਰ ਕਿਤੇ ਨਾ ਕਿਤੇ ਟਕਰਾਅ ਵੀ ਅਕਸਰ ਦਿਖਾਈ ਦਿੰਦੇ ਰਹਿੰਦੇ ਹਨ। ਡੰਡੀ। ਮਿਸਾਲ ਦੇ ਤੌਰ ਉੱਤੇ ਚੀਨ ਅਤੇ ਭਾਰਤ ਦਾ ਸਰਹੱਦੀ ਝਗੜਾ ਪਿਛਲੇ ਲੰਮੇ ਸਮੇਂ ਤੋਂ ਚੱਲਿਆ ਆ ਰਿਹਾ ਹੈ। ਡੰਡੀ। ਉੱਨੀ ਸੌ ਬਾਹਠ ਦੀ ਜੰਗ ਤੋਂ ਬਾਅਦ ਦੋਵਾਂ ਦੇਸ਼ਾਂ ਵਿੱਚ ਚਾਹੇ ਕੋਈ ਵੱਡੀ ਜੰਗ ਤਾਂ ਨਹੀਂ ਹੋਈ, ਪਰ ਆਪਸ ਵਿੱਚ ਦੋਹਾਂ ਦੀ ਮੁਕਾਬਲੇਬਾਜ਼ੀ ਤਾਂ ਚੱਲਦੀ ਹੀ ਰਹਿੰਦੀ ਹੈ ਅਤੇ ਸਰਹੱਦ ਉੱਤੇ ਝੜਪਾਂ ਵੀ ਹੁੰਦੀਆਂ ਰਹਿੰਦੀਆਂ ਹਨ। ਡੰਡੀ। ਸਾਲ ਵੀਹ ਸੌ ਵੀਹ ਵਿੱਚ ਗਲਵਾਨ ਘਾਟੀ ਵਿੱਚ ਸਰਹੱਦ ਉੱਤੇ ਦੋਹਾਂ ਦੇਸ਼ਾਂ ਦੇ ਫੌਜੀਆਂ ਦੀਆਂ ਝੜਪਾਂ ਵਿੱਚ ਚੀਨ ਦੇ ਫੌਜੀਆਂ ਤੋਂ ਇਲਾਵਾ ਭਾਰਤ ਦੇ ਫੌਜੀ ਵੀ ਮਾਰੇ ਗਏ ਸਨ, ਜਿਸ ਤੋਂ ਬਾਅਦ ਦੋਵਾਂ ਦੇਸ਼ਾਂ ਵਿਚਕਾਰ ਸਰਹੱਦਾਂ ਉੱਤੇ ਵੱਡਾ ਟਕਰਾਅ ਲਗਾਤਾਰ ਬਣਿਆ ਰਿਹਾ ਸੀ। ਡੰਡੀ। ਪਿਛਲੇ ਸਾਲ ਅਕਤੂਬਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਦੀ ਬ੍ਰਿਕਸ ਸੰਮੇਲਨ ਦੌਰਾਨ ਆਪਸੀ ਗੱਲਬਾਤ ਹੋਈ ਸੀ, ਇਹ ਵੀ ਉਦੋਂ ਹੀ ਸੰਭਵ ਹੋ ਸਕਿਆ ਸੀ, ਜਦੋਂ ਇਸ ਤੋਂ ਪਹਿਲਾਂ ਦੋਵਾਂ ਦੇਸ਼ਾਂ ਦੇ ਫੌਜੀ ਜਰਨੈਲਾਂ ਦੀਆਂ ਆਪਸ ਵਿੱਚ ਦਰਜਨਾਂ ਹੀ ਮੀਟਿੰਗਾਂ ਹੁੰਦੀਆਂ ਰਹੀਆਂ ਸਨ ਅਤੇ ਅਖੀਰ ਵਿੱਚ ਦੋਵਾਂ ਦੇਸ਼ਾਂ ਦਾ ਸਰਹੱਦੀ ਤਣਾਅ ਥੋੜ੍ਹਾ ਘਟ ਗਿਆ ਸੀ, ਜਿਸ ਤੋਂ ਬਾਅਦ ਦੋਵਾਂ ਦੇਸ਼ਾਂ ਦੇ ਮੁਖੀਆਂ ਦੀ ਮੀਟਿੰਗ ਸੰਭਵ ਹੋ ਸਕੀ ਸੀ ਡੰਡੀ। ਪਰ ਸ਼ੰਘਾਈ ਸਹਿਯੋਗ ਸੰਗਠਨ ਦੀਆਂ ਵੱਖ-ਵੱਖ ਮੀਟਿੰਗਾਂ ਵਿੱਚ ਦੋਵਾਂ ਦੇਸ਼ਾਂ ਦੇ ਆਗੂ ਅਤੇ ਪ੍ਰਤੀਨਿਧ ਆਪਸ ਵਿੱਚ ਜ਼ਰੂਰ ਮਿਲਦੇ ਰਹੇ ਹਨ ਡੰਡੀ। ਇਸੇ ਕੜੀ ਵਿੱਚ ਰੱਖਿਆ ਮੰਤਰੀ ਰਾਜਨਾਥ ਸਿੰਘ ਅਤੇ ਵਿਦੇਸ਼ ਸਕੱਤਰ ਵਿਕਰਮ ਮਿਸਰੀ ਦੀਆਂ ਚੀਨ ਦੇ ਆਪਣੇ ਬਰਾਬਰ ਦੇ ਪ੍ਰਤੀਨਿਧੀਆਂ ਨਾਲ ਵੀ ਮੀਟਿੰਗਾਂ ਹੋਈਆਂ ਹਨ ਡੰਡੀ। ਪਿਛਲੇ ਦਿਨੀਂ ਚੀਨ ਦੇ ਸ਼ਹਿਰ ਤਿਆਨਜਿਨ ਵਿੱਚ ਵਿਦੇਸ਼ ਮੰਤਰੀ ਜੈਸ਼ੰਕਰ ਦੀ ਵੀ ਆਪਣੇ ਹਮਰੁਤਬਾ ਨਾਲ ਮੀਟਿੰਗ ਤੋਂ ਬਾਅਦ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਮੁਲਾਕਾਤ ਹੋਈ ਸੀ, ਜਿਸ ਵਿੱਚ ਆਪਸੀ ਮਸਲਿਆਂ ਨੂੰ ਵਿਚਾਰਿਆ ਗਿਆ ਸੀ ਡੰਡੀ। ਚੀਨ ਤਿੱਬਤ ਅਤੇ ਦਲਾਈ ਲਾਮਾ ਦੇ ਮਸਲੇ ਉੱਤੇ ਬੜਾ ਭਾਵੁਕ ਰਿਹਾ ਹੈ ਡੰਡੀ। ਦਲਾਈ ਲਾਮਾ ਨੂੰ ਸ਼ਰਨ ਦੇਣ ਕਰਕੇ ਚੀਨ ਅਕਸਰ ਭਾਰਤ ਵਿਰੁੱਧ।